ਥਾਣਾ ਚੱਬੇਵਾਲ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਮੁਕੱਦਮਾ ਨੰਬਰ ਚੌਂਤੀ ਮਿਤੀ ਸਤਾਰਾਂ ਚਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਚੌਂਤੀ ਆਈਪੀਸੀ ਵਿੱਚ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ, ਉਹ ਮੋਟਰਸਾਈਕਲ ਬਰਾਮਦ ਕੀਤੇ ਅਤੇ ਇਸ ਤੋਂ ਇਲਾਵਾ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਤੇ ਉਹਨਾਂ ਕੋਲ ਬਰਾ- ਦੌਰਾਨੇ ਪੁੱਛਗਿੱਛ ਚਾਰ ਹੋਰ ਮੋਟਰਸਾਈਕਲ ਬਰਾਮਦ ਕੀਤੇ। ਕੁੱਲ ਸੱਤ ਮੋਟਰਸਾਈਕਲ ਇਸ ਮੁਕੱਦਮਾ ਵਿੱਚ ਬਰਾਮਦ ਕੀਤੇ ਗਏ। ਇਸ ਮੁਕੱਦਮਾ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਮਿਤੀ ਸੋਲਾਂ ਚਾਰ ਨੂੰ ਬਜਰਾਵਰ ਪਿੰਡ ਵਿੱਚ ਸਤਿੰਦਰ ਸਰਤਾਜ ਦੀ ਨਾਈਟ ਸੀ। ਉਸ ਦਿਨ ਤਿੰਨ ਮੋਟਰਸਾਈਕਲ ਉੱਥੋਂ ਚੋਰੀ ਹੋਏ। ਇਹ ਜਸਪਾਲ ਸਿੰਘ ਪੁੱਤਰ ਜਸਵੀਰ ਸਿੰਘ ਦਾ ਜੀ, ਜਸਪਾਲ ਸਿੰਘ ਪੁੱਤਰ ਦਵਿੰਦਰ ਸਿੰਘ ਦਾ ਅਤੇ ਕੁਲਵਿੰਦਰ ਸਿੰਘ ਪੁੱਤਰ ਜੀਤ ਰਾਮ ਦਾ ਜੀ। ਇਹਨਾਂ ਦੀ ਕੰਪਲੇਂਟ ਤੇ ਐਸਆਈ ਬੁੱਧ ਸਿੰਘ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਸੀ ਅਤੇ ਐਫ ਆਈ ਆਰ ਦੌਰਾਨੇ ਤਫਤੀਸ਼ ਜਿਹੜਾ ਵਾ, ਇਸ ਮੁਕੱਦਮਾ ਵਿੱਚ ਤਿੰਨ ਦੋਸ਼ੀ ਜਸਪ੍ਰੀਤ ਸਿੰਘ ਉਰਫ ਜਗਰੂਪ ਸਿੰਘ, ਬਲਵੀਰ ਸਿੰਘ ਬੰਟੀ ਪੁੱਤਰ ਮਹਿੰਦਰ ਸਿੰਘ ਅਤੇ ਜੁਝਾਰ ਸਿੰਘ ਜਿੰਮੀ ਪੁੱਤਰ ਦਲਜੀਤ ਸਿੰਘ, ਇਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ, ਇਹਨਾਂ ਪਾਸੋਂ ਇਹ ਮੁਕੱਦਮਾ ਵਿੱਚ ਚੋਰੀ ਹੋਏ ਤਿੰਨ ਮੋਟਰਸਾਈਕਲ ਅਤੇ ਇਸ ਤੋਂ ਇਲਾਵਾ ਚਾਰ ਹੋਰ ਚੋਰੀ ਦੇ ਮੋਟਰਸਾਈਕਲ, ਕੁੱਲ ਸੱਤ ਮੋਟਰਸਾਈਕਲ ਬਰਾਮਦ ਕੀਤੇ ਗਏ। ਇਹਨਾਂ ਨੂੰ ਗ੍ਰਿਫਤਾਰੀ ਪਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਅਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਵਾ, ਜਿਨ੍ਹਾਂ ਪਾਸੋਂ ਹੋਰ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਹੋ ਸਕਦਾ ਇਹਨਾਂ ਕੋਲੋਂ ਹੋਰ ਵੀ ਬਰਾਮਦਗੀਆਂ ਹੋਣ ਜਾਂ ਹੋਰ ਵੀ ਚੋਰੀਆਂ ਇਹਨਾਂ ਨੇ ਕੀਤੀਆਂ ਹੋਣ, ਉਹ ਟਰੇਸ ਹੋ।